ਮੈਂ ਉਹਦੇ ਘਰੇ ਗਿਆ, ਉਹਨੇ ਗਾਲ ਕੱਢਤੀ, ਮੈਂ ਤਾਂ ਕਰਕੇ ਦੋ ਲਫੜੇ ਮਾਰੇ। ਮੈਂ ਮੁੱਕਰਦਾ ਨਹੀਂ ਇਸ ਗੱਲ ਤੋਂ, ਠੀਕ ਹੈ? ਉਹ ਇਸ ਗੱਲ ਤੋਂ ਮੈਂ ਅੱਜ ਵੀ ਉਹ ਰਿਕਾਰਡ ਕਹਿ ਰਿਹਾ, ਨਹੀਂ ਮੁੱਕਰਦਾ।
ਫਿਰ ਉਹਦੀ ਗਾਲਾਂ ਉਹਦੀ ਗਾਲਾਂ ਨੇ ਤੁਹਾਡੇ ਕੋਲ ਥੱਪੜ ਪਵਾਏ ਨਾ, ਉਹਦੀ ਗਾਲ ਕੱਢ ਕੇ ਥੱਪੜ ਪਏ ਨਾ ਉਹਨੂੰ।
ਫਿਰ ਮੇਰੀ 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 ਨਾ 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 ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ। ਮੈਂ ਪਹਿਲਾਂ ਦੱਸਿਆ ਜਿੱਥੇ ਗਾਲ ਲੜਾਈ ਉੱਥੇ ਆ।
ਹੂੰ
ਮੈਂ ਉਹ ਗੱਲ ਦੱਸਣ ਡਿਆ। ਮੈਂ ਉਹਦੇ ਘਰ ਪਿਆਰ ਨਾਲ ਗੱਲ ਕਰਨ ਡਿਆ, ਇੱਕ ਮਹੀਨਾ ਪਹਿਲਾਂ ਪੋਸਟ ਵੀ ਪਾਈ ਸੀ ਵੀ ਆਹ ਕੰਮ ਨਾ ਕਰ। ਫਿਰ ਜਦੋਂ ਉਹਦੇ ਮੈਂ ਘਰ ਗਿਆ, ਉਹ ਗਾਲ ਨਾ ਕੱਢਦਾ ਤੇ ਮੈਂ ਔਨ ਰਿਕਾਰਡ ਕਹਿ ਰਿਹਾ, ਮਾਰਨ ਨੂੰ ਹੱਥ ਜਾਣ ਕੇ ਮੈਂ ਇੱਕ ਚਪੇੜ ਛੱਡ ਕੇ ਉਂਗਲ ਵੀ ਨਹੀਂ ਹਿਲਾਉਣੀ ਉਹਨੂੰ, ਸਮਝਦੇ ਗੱਲ? ਫਿਰ ਮੰਨ ਲਓ ਮੈਂ ਉੱਥੇ ਸੁਭਾਵਿਕ ਹੱਸ ਕੇ ਵਚਨ ਕਰਤਾ ਵੀ ਯਾਰ, ਮੈਂ ਕਿਹਾ ਯਾਰ ਬਾਬੇ ਦਾ ਸਰਾਫ ਲੱਗ ਗਿਆ ਯਾਰ, ਸਾਡਾ ਭਰਾ ਇੱਕ ਦੁਨੀਆ ਤੋਂ ਚਲ ਗਿਆ। ਉਹ ਫੀਲਿੰਗ ਵੱਡੀ ਚੁੱਕ ਗਿਆ। ਉਹ ਆਪਣੀ ਮਾਤਾ ਦੀ ਵੀਡੀਓ 'ਚ ਪਾ ਕੇ ਕਹਿੰਦਾ ਸਾਡੀ ਤਿੰਨ ਸੌ ਪੰਦਰਾਂ ਬੈਠੀ, ਇਹਨੇ ਐਂ ਕਰ ਦੇਣਾ, ਉਹ ਕਰ ਦੇਣਾ। ਯਾਰ ਮੈਂ ਇੱਕ ਜਵਾਬ ਦਿੰਨਾ, ਜੇ ਤਿੰਨ ਸੌ ਪੰਦਰਾਂ ਕੰਮ ਕਰਦੀ, ਤਿੰਨ ਸੌ ਪੰਦਰਾਂ ਨੇ ਉਦੋਂ ਕਿਉਂ ਨਹੀਂ ਕੰਮ ਕੀਤਾ ਜਦੋਂ ਕੀਰਤਨ ਛੱਡ ਕੇ ਤੂੰ ਚੱਡੀਆਂ ਦਾ ਪ੍ਰਚਾਰ ਕਰਨ ਡਿਆ? ਉਦੋਂ ਦਾ ਫੈਰ ਕਿਉਂ ਨਹੀਂ ਤੇਰੇ ਵੱਜਾ ਵੀ ਹਰਾਮ ਦਿਆ ਤੂੰ ਗੁਰੂ ਦੀ ਬਾਣੀ ਦਾ ਕੀਰਤਨ ਕਰਨ ਵਾਲਾ, ਗੁਰੂ ਦਾ ਸਿਮਰਨ ਕਰ, ਭੁੱਖ 'ਚ ਰੱਖੇ, ਸੁੱਖ 'ਚ ਰੱਖੇ, ਦੁੱਖ 'ਚ ਰੱਖੇ, ਮੁਸੀਬਤ 'ਚ ਰੱਖੇ। ਆਪਾਂ ਜਿਹੜਾ ਕਿੱਤਾ ਮਹਾਰਾਜ ਨੇ ਸਾਡੀ ਝੋਲੀ 'ਚ ਪਾਇਆ ਆਪਾਂ ਉਹ ਕਰਨਾ। ਉਹਨੇ ਕਿਉਂ ਕੀਰਤਨ ਛੱਡਿਆ ਉਦੋਂ? ਤਿੰਨ ਸੌ ਪੰਦਰਾਂ ਦਾ ਫੈਰ ਕਿਉਂ ਨਹੀਂ ਵੱਜਾ ਉਹਦੇ? ਕਿ ਇੱਥੇ ਦੁਨੀਆ ਤੇ ਇਦਾਂ ਦਾ ਬੰਦਾ ਨਹੀਂ ਪੈਦਾ ਹੋਇਆ ਕੋਈ ਜਿਹਦੇ ਸਰਾਫ ਨਾਲ ਕੋਈ ਮਰ ਜੇ ਤੇ ਜਿਹਦੇ ਸਰਾਫ ਨਾਲ ਕੋਈ ਜੀਪੇ। ਉਹ ਇਦਾਂ ਨਹੀਂ ਹੁੰਦਾ ਵੀ ਚਿੜੀਓ ਜੀਪੋ ਤੇ ਚਿੜੀਓ ਮਰ ਜਾਓ। ਅਕਾਲ ਪੁਰਖ ਦੇ ਹੁਕਮ ਨਾਲ ਹੋਣਾ। ਮੈਂ ਤੇ ਸੁਭਾਵਿਕ ਬਚਨ ਕੀਤਾ, ਉਹ ਫੀਲਿੰਗ ਵੱਡੀ ਚੁੱਕ ਬੈਠਾ। ਹੁਣ ਉਹਨੇ ਇੱਕ ਪੋਸਟ ਜੀ ਪਾਈ ਵੀ ਇਹ ਨਾ ਲੋਕਾਂ ਨੂੰ ਤਰਲੇ ਕੱਢ ਕੱਢ ਕੇ ਫੋਨ ਕਰਦੇ ਆ। ਤੁਸੀਂ ਦੱਸੋ ਤੁਹਾਨੂੰ ਕਿੰਨੇ ਫੋਨ ਕਰਦੇ ਵੀ ਸਾਡਾ ਪੋਡਕਾਸਟ ਕਰੋ ਜਾਂ ਹੋਰ? ਅਸੀਂ ਕਿਸੇ ਨੂੰ ਵੀ ਨਹੀਂ ਕਹਿੰਦੇ। ਜਿਹਨੂੰ ਚੰਗਾ ਲੱਗਦਾ, ਜਿੰਨਾ ਪ੍ਰੇਮ ਪਿਆਰ ਆ, ਉਹ ਆਪ ਆਉਂਦਾ, ਅਸੀਂ ਉਹਦਾ ਸਵਾਗਤ ਵੀ ਕਰਦੇ, ਜੀ ਆਇਆਂ ਕਰਦੇ, ਹਨਾ। ਵੇਖੋ ਸ਼ਬਦਾਂ ਦੀ ਜਦੋਂ ਜੰਗ ਹੁੰਦੀ, ਇਹ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਸਾਹਮਣੇ ਵਾਲੇ ਨੂੰ ਜਿੱਤ ਕੇ ਹੀ ਆਉਣਾ ਵਾ। ਕਈ ਵਾਰ ਇਦਾਂ ਹੁੰਦਾ ਜਿੱਤ ਕੇ ਵੀ ਹਾਰਨਾ ਪੈਂਦਾ ਵਾ। ਜੰਗ ਇਹ ਕਹਿੰਦੀ ਆ, ਭਾਵੇਂ ਉਹ ਸ਼ਬਦਾਂ ਦੀ ਹੋਵੇ, ਭਾਵੇਂ ਸ਼ਸਤਰਾਂ ਦੀ ਹੋਵੇ। ਸਮਝਦੇ ਗੱਲ? ਮੰਨ ਲਓ ਜ਼ਿੰਦਗੀ ਦੇ ਹਾਲਾਤ ਬਣ ਗਏ, ਸਮਾਂ ਬਣ ਗਿਆ, ਜਿੱਦਾਂ ਦੇ ਸ਼ਬਦ ਅਕਾਲ ਪੁਰਖ ਨੇ ਚਾਹਿਆ ਉਹਦਾ ਭਾਣਾ ਵਰਤ ਗਿਆ। ਹੁਣ ਆਪਾਂ ਪੋਸਟਾਂ ਪਾਈ ਜਾਂਦੇ ਆ ਵੀ ਮਤਲਬ ਇਹ ਆ ਜੀ, ਇਹ ਲੋਕਾਂ ਨੂੰ ਤਰਲੇ ਕੱਢ ਕੱਢ ਕਹਿੰਦੇ ਸਾਡਾ ਪੋਸਟ ਕਰ ਕਰੋ, ਉਹ ਕਰੋ, ਫਲਾਨਾ ਕਰੋ। ਅਸੀਂ ਨਹੀਂ ਯਾਰ ਕਿਸੇ ਨੂੰ ਵੀ ਕਹਿੰਦੇ, ਤੁਹਾਡੇ ਸਾਹਮਣੇ ਹੀ ਆ, ਜਿੰਨਾ ਪ੍ਰੇਮ ਆ ਉਹ ਆਉਂਦਾ ਵਾ। ਬਾਕੀ ਉਹਨੂੰ ਮੈਂ ਇੱਕ ਗੱਲ ਇਹ ਕਹਿਣਾ ਵੀ ਐਵੇਂ ਉੱਡਦਾ ਤੀਰ ਲੈ ਕੇ ਪਿੱਛਾ ਨਾ ਪੜਵਾ ਲਈ। ਅੱਗੇ ਤੋਂ ਮੁੜ ਕੇ ਭੱਜ ਗਿਆ ਸੀ ਜਾ ਕੇ ਐਸਐਚਓ ਨੂੰ ਕਹਿੰਦਾ ਸੀ, ਕਹਿੰਦਾ ਮੇਰੇ ਨਾ ਮੇਰੇ ਤੋਂ ਫਰੌਤੀ ਮੰਗਦਾ ਮਾਨ ਸਿੰਘ ਅਕਾਲੀ। ਮੈਂ ਆਹ ਗੱਲ ਇੱਥੇ ਕਹਿਣ ਡਿਆ, ਮੈਂ ਫੋਨ ਵੀ ਲਾ ਸਕਦਾ ਸੀ ਉਹਨੂੰ। ਫੋਨ ਮੈਂ ਤਾਂ ਨਹੀਂ ਲਾਇਆ ਕਿਉਂਕਿ ਉਹਨੇ ਗੱਲ ਪਬਲਿਕ 'ਚ ਰੱਖੀ ਹੈ, ਤੇ ਜੇ ਮੈਂ ਫੋਨ ਲਾਤਾ ਉਹਨੇ ਸਭ ਤੋਂ ਪਹਿਲਾਂ ਐਸਐਚਓ ਕੋਲ ਭੱਜਣਾ ਵੀ ਮੈਨੂੰ ਧਮਕੀ ਆ ਗਈ, ਮੈਨੂੰ ਫਰੌਤੀ ਆ ਗਈ। ਬਾਈ ਉਹਦੇ ਕੋਲ ਫਰੌਤੀ ਵੀ ਕਾਹਦੀ ਲੈਣੀ ਤੇ ਉਹਨੂੰ ਧਮਕੀ ਵੀ ਕਾਹਦੀ ਦੇਣੀ? ਉਹਦੇ ਪੱਲੇ ਤੇ ਕੱਖ ਵੀ ਨਹੀਂ ਹੈ। ਜਿਹੜਾ ਬੰਦਾ ਆਪਣੇ ਗੁਰੂ ਦਾ ਨਾ ਹੋਇਆ ਉਹ ਕਿਸੇ ਦਾ ਵੀ ਨਹੀਂ ਹੁੰਦਾ। ਉਹ ਤੇ ਤਿੰਨ ਸੌ ਪੰਦਰਾਂ ਛੱਡ ਕੇ ਇੱਕ ਸੰਤਾਲੀ ਵੀ ਭਾਲੇ ਨਾ, ਉਹਨੇ ਵੀ ਸਾਡੇ ਤੇ ਅਸਰ ਨਹੀਂ ਕਰਨਾ, ਠੀਕ ਆ। ਅਸੀਂ ਆਪਣੀ ਗੱਲ ਜੇ ਗਲਤ ਆ ਤੇ ਅਸੀਂ ਗਲਤੀ ਨੂੰ ਗਲਤ ਮੰਨਦੇ ਆ ਆਪਣੀ ਗਲਤੀ ਨੂੰ। ਸੱਚਾਈ ਇਹ ਹੁੰਦੀ ਆ, ਗੁਰੂ ਵੀ ਇਹ ਕਹਿੰਦਾ ਵੀ ਜਿਹੜਾ ਗੁਨਾਹ ਕੀਤਾ, ਜੇ ਆਪਣੇ ਗੁਨਾਹ ਨੂੰ ਮੰਨ ਲਓ ਨਾ ਤੇ ਉਹ ਗੁਨਾਹ ਬਖਸ਼ਿਆ ਜਾਂਦਾ।
ਬਾਬੇ ਨਾਲ ਰੌਲਾ ਕੀ ਸੀ ਤੁਹਾਡਾ?
ਕਿਹਦਾ? ਬਾਬੇ ਨਾਲ? ਬਾਬੇ ਨਾਲ ਮੇਰਾ ਰੌਲਾ ਕੋਈ ਨਹੀਂ ਯਾਰ, ਉਹ ਤੇ ਮੰਨ ਲਓ ਇੱਕ ਗਰੀਬ ਬੰਦਾ ਆਪਣਾ ਟਾਈਮ ਪਾਸ ਕਰਨ ਡਿਆ। ਮੈਂ ਇਹਨੂੰ ਇਹ ਗੱਲ ਕਹਿੰਦਾ ਯਾਰ ਗੋਲ ਦਮਾਲਾ ਬੱਧਾ ਵਾ ਹਨਾ ਸਿਰ ਦੇ ਉੱਤੇ, ਆਪਾਂ ਗਾਤਰਾ ਪਾਇਆ ਵਾ ਤੇ ਆਪਾਂ ਉੱਥੇ ਮਤਲਬ ਚੱਡੀਆਂ ਕੱਛੀਆਂ ਦੀ ਮਸ਼ਹੂਰੀ ਕਰਨ ਡਏ ਆ।
ਮੈਂ ਦੇਖੀ ਨਹੀਂ ਵੀਡੀਓ।
ਬਾਈ ਉਹ ਕੱਟਤੀਆਂ ਬਾਅਦ 'ਚ ਜਦੋਂ ਉਹਦੇ ਘਰੇ ਗਏ ਸੀ ਨਾ, ਮੈਂ ਫੋਨ ਵੀ ਉਹਦਾ ਫੜਿਆ, ਮੈਂ ਝੂਠ ਨਹੀਂ ਮਾਰਦਾ, ਮੈਂ ਜੋ ਕਹਿ ਰਿਹਾ ਸੱਚ ਕਹਿ ਰਿਹਾ, ਉਹਨੂੰ ਪੁੱਛ ਵੀ ਲਿਓ।
ਮੈਂ ਉਹਦਾ ਫੋਨ ਫੜ ਲਿਆ, ਮੇਰੇ ਨਾਲ ਦੇ ਕਹਿੰਦੇ ਦੇਣ
ਨਹੀਂ, ਜੈਂਟਸ ਜੈਂਟਸ ਅੰਡਰਵੇਅਰ ਦੀ ਐਡ ਕੀਤੀ।
ਉਹ ਬਾਈ ਲੇਡੀਜ਼ ਬੀਬੀਆਂ ਬੂਬੀਆਂ ਦੇ ਉਹ ਜਿਹੜੇ ਹੁੰਦੇ ਨਾ, ਉਹਦਾ ਮਸ਼ਹੂਰੀ ਜੀ ਕਰਦਾ ਸੀ ਉਹ। ਉਹਨੂੰ ਮੈਂ ਇਹ ਗੱਲ ਕਹੀ ਵੀ ਇਹ ਕੰਮ ਨਾ ਕਰ, ਬਸ ਇਹੋ ਗੱਲ ਹੀ। ਮੈਂ ਉਹਦੇ ਘਰ, ਅਸੀਂ ਪੰਜ ਜਣੇ ਸੀ, ਉਹਨੂੰ ਕੁੱਟਣ ਵਾਸਤੇ ਨਹੀਂ ਗਿਆ। ਮੈਂ ਹੁਣ ਵੀ ਕਹਿਣ ਡਿਆ ਮਹਾਰਾਜ ਨੂੰ ਹਾਜ਼ਰ ਜਾਣ ਕੇ, ਮੈਂ ਉਹਨੂੰ ਕੁੱਟਣ ਵਾਸਤੇ ਨਹੀਂ ਗਿਆ, ਉਹਨੂੰ ਗੱਲ ਕਰਨ ਵਾਸਤੇ ਗਿਆ ਸੀ। ਉਹਦੇ ਮੂੰਹ ਚੋਂ ਗਾਲ ਨਿਕਲੀ, ਉਹਦੇ ਤੋਂ ਬਾਅਦ ਮੈਂ ਉਹਦੇ ਛੱਡੀ, ਓਨਾ ਚਿਰ ਮੈਂ ਛੱਡੀ ਨਹੀਂ ਉਹਦੇ।
ਹੂੰ
ਮੈਂ ਆਪਣੀਆਂ ਗੱਲਾਂ ਤੋਂ ਕੋਈ ਨਹੀਂ ਮੁੱਕਰਦਾ, ਠੀਕ ਹੈ।
ਹੂੰ
ਉਹ ਮੈਂ ਸਿਰਫ ਹੁਣ ਵੀ ਉਹਨੂੰ ਇਹ ਗੱਲ ਕਹਿੰਦਾ ਵਾਂ ਕਿ ਤੂੰ ਭਰਾ ਆਪਣਾ ਤੋਰੀ ਫੁਲਕਾ ਚਲਾਇਆ ਤੇ ਚਲਾ, ਐਵੇਂ ਸਾਨਾਂ ਦੇ ਭੇੜ 'ਚ ਨਾ ਮੁੜ ਕੇ ਐਵੇਂ ਸਿੰਗ ਤੇ ਟੰਗਿਆ ਗਿਆ ਤੇ ਫੇਰ ਤੂੰ ਚੀਕਾਂ ਮਾਰਨੀਆਂ।
ਤੁਹਾਡੀ ਜਥੇਬੰਦੀਆਂ ਹੁੰਦੀਆਂ ਨੇ ਨਿਹੰਗ ਸਿੰਘਾਂ ਦੀ, ਅਲੱਗ-ਅਲੱਗ ਹੁੰਦੀਆਂ, ਐਸ ਜੀ ਪੀ ਸੀ ਹੈ, ਤੁਸੀਂ ਕਿੱਥੇ ਵੀ ਜਾ ਕੇ ਉਹਦੀ ਕੰਪਲੇਂਟ ਕਰ ਸਕਦੇ ਸੀ।
ਬਾਈ ਕਿਉਂ ਕੰਪਲੇਂਟ ਕਰੀਏ? ਮਹਾਰਾਜ ਨੇ ਸਾਨੂੰ ਬਲ ਦਿੱਤਾ ਵਾ, ਜੇ ਕੋਈ ਚੂੰ ਚੜਕ ਕਰਦਾ ਤੇ ਉਹਨੂੰ ਮਿਲਾਂਗੇ।
ਹੂੰ
ਇਹ ਕਿਹੜੀ ਗੱਲ ਆ? ਜੇ ਮੰਨ ਲਓ ਦਸ ਦਿਨ, ਪੰਦਰਾਂ ਦਿਨ, ਮਹੀਨਾ, ਜਾਂ ਤਾਂ ਸਾਨੂੰ ਕੋਈ ਮਾਰ ਦੂਗਾ ਜਾਂ ਅਸੀਂ ਮਾਰ ਦਾਂਗੇ, ਫਿਰ ਜੇ ਨਾ ਅਗਲਾ ਟਿਕਾਣੇ ਤੇ ਲੱਗੂਗਾ, ਅਸੀਂ ਕਿਹੜਾ ਮੁੱਕਰਦੇ ਆ। ਮੈਂ ਤੇ ਇਹ ਗੱਲ ਹੁਣ ਕੋੜ ਕਹੀ ਵੀ ਜਾਓ ਮਾਰੋ ਗੋਲੀ ਜਦੋਂ ਮਾਰਨੀ, ਜੇ ਮੈਂ ਗਾੜੀ ਝੁਕ ਗਿਆ, ਹੱਥ ਜੋੜ ਗਿਆ, ਗਾੜੀ ਭੱਜ ਗਿਆ, ਤਾਂ ਮੈਂ ਦੇਣਦਾਰ ਹੂੰ ਪੰਥ ਦਾ।
ਕਾਨੂੰਨ ਹੈ, ਦਲੀਲ ਹੈ, ਵਕੀਲ ਹੈ, ਕੋਰਟ ਹੈ, ਤੁਸੀਂ ਤੁਸੀਂ ਕਿਸੇ ਚੀਜ਼ ਨੂੰ ਨਹੀਂ ਮੰਨਦੇ।
ਬਾਈ ਜਦੋਂ ਕਾਨੂੰਨ ਦਲੀਲ ਨੂੰ ਮੰਨਦੇ ਨਹੀਂ ਤੁਸੀਂ, ਬਾਈ ਕਾਨੂੰਨ ਦਲੀਲ ਨੂੰ ਕੌਣ ਮੰਨਦਾ ਦੱਸੋ ਮੈਨੂੰ?
ਹੂੰ ਹੂੰ
ਬੰਦੇ ਮੰਨਦੇ ਇੱਥੇ? ਇੱਥੇ ਬੰਦੇ ਸਿੱਧੇ ਔਨ ਰਿਕਾਰਡ ਫੋਨ ਕਰਕੇ ਕਹਿ ਰਹੇ ਜੀ ਅਸੀਂ ਫਲਾਣੇ ਫਲਾਣੀ ਜਥੇਬੰਦੀ ਤੋਂ ਬੋਲਦੇ, ਤੂੰ ਅੰਮ੍ਰਿਤਪਾਲ ਨੂੰ ਐਂ ਕਹਿ, ਤੈਨੂੰ ਐਂ ਠੋਕ ਦਾਂਗੇ, ਤੈਨੂੰ ਐਂ ਠੋਕ ਦਾਂਗੇ। ਬਾਈ ਵੇਖੋ, ਜਦੋਂ ਆਪਾਂ ਇਹ ਗੱਲ ਕਹਿੰਦੇ ਆ, ਜਦੋਂ ਆਪਾਂ ਕਿਸੇ ਨੂੰ ਠੋਕਣ ਵਾਸਤੇ ਜਾਵਾਂਗੇ, ਅਗਲਾ ਕਿਹੜਾ ਚੂੜੀਆਂ ਪਾ ਕੇ ਬੈਠਾ, ਅਗਲਾ ਸਵਾਗਤ ਨਹੀਂ ਕਰੂਗਾ?
ਫਿਰ ਜਿਹੜੇ ਤੁਹਾਨੂੰ ਕਹਿੰਦੇ ਆ ਤੁਹਾਨੂੰ ਠੋਕ ਦਾਂਗੇ, ਕਦੇ ਉਹਦੇ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਹੈ?
ਬਾਈ ਮੈਂ ਤੇ ਕਿਹਾ, ਮੈਂ ਤੇ ਖੁੱਲਾ ਮੈਂ ਤੇ ਖੁੱਲਾ ਸੱਦਾ, ਵੇਖੋ ਬਾਈ ਕੰਵਰ ਜੀ, ਮੈਂ ਖੁੱਲਾ ਸੱਦਾ ਦਿੱਤਾ, ਦੱਸ ਕੇ ਆ ਜਿਓ, ਜੇ ਮੈਂ ਭੱਜੂਗਾ ਤਾਂ ਮੈਂ ਦੇਣਦਾਰ ਹੋਊਂਗਾ, ਠੀਕ ਆ।
ਬਾਬੇ ਦੇ ਘਰੇ ਤਾਂ ਤੁਸੀਂ ਵੜ ਗਏ, ਉਹਨਾਂ ਦੇ ਘਰੇ ਵੜੇ ਹੋ? ਹੂੰ
ਗੋਲੀ ਤੁਹਾਡੀ ਖਾਣ ਵਾਸਤੇ ਮੇਰੀ ਛਾਤੀ ਖੜੀ ਹੋਊਗੀ, ਭੱਜ ਗਿਆ ਮੈਂ, ਮੈਨੂੰ ਮੈਂ ਪੰਥ ਦਾ ਦੇਣਦਾਰ ਹੋਊਂਗਾ, ਠੀਕ ਆ।
ਹੂੰ
ਮੈਂ ਨਹੀਂ ਕਹਿੰਦਾ ਮੇਰੇ ਕੋਲ ਅਸਲਾ, ਮੇਰੇ ਕੋਲ ਦਨਾਲੀਆਂ, ਮੇਰੇ ਕੋਲ ਫਲਾਨੇ, ਮੇਰੇ ਕੋਲ ਢੀਂਗੜੇ, ਮੈਂ ਨਹੀਂ ਇਹ ਗੱਲ ਕਹਿੰਦਾ, ਪਰ ਜਿੱਥੇ ਖੜੂੰਗਾ ਨਾ, ਜੇ ਮੈਂ ਭੱਜ ਗਿਆ ਮੈਂ ਪੰਥ ਦਾ ਦੇਣ, ਤੇ ਫਿਰ ਨੰਗੇ ਧੜ ਆਊਂਗਾ।
ਹੂੰ
ਮੰਨ ਲਓ ਮੈਂ ਦਸ ਦਿਨ ਨਹੀਂ ਬੋਲਦਾ, ਪੰਦਰਾਂ ਦਿਨ ਨਹੀਂ ਬੋਲਦਾ, ਲੇਕਿਨ ਪੰਦਰਾਂ ਦਿਨਾਂ ਬਾਅਦ ਜਦੋਂ ਫਿਰ ਮੈਂ ਬਾਹਰ ਆਇਆ ਤੇ ਜਦੋਂ ਸਮੁੰਦਰ ਦੀ ਲਹਿਰ ਉੱਠਦੀ, ਫਿਰ ਬੜਾ ਕੁਝ ਰੋੜ ਕੇ ਲੈ ਜਾਂਦੀ ਹੈ।
ਗੱਲ ਤੁਸੀਂ ਵੀ ਆਪਣੀ ਰੱਖੋ, ਇੱਕ ਰਿਸਪੈਕਟਡ ਵੇ ਨਾਲ ਰੱਖੋ।
ਬਾਈ ਵੇਖੋ,
ਸ਼ਬਦ ਦੇਖੋ, ਸ਼ਬਦਾਂ ਦਾ ਤਾਂ ਦੇਖਣਾ ਹੀ ਪੈਂਦਾ। ਜਦੋਂ ਅਸੀਂ ਸੋਸ਼ਲ ਮੀਡੀਆ ਤੇ ਗੱਲ ਕਰਦੇ ਹਾਂ, ਅਸੀਂ ਵੀ ਦੇਖਦੇ ਹਾਂ ਵੀ ਸ਼ਬਦ ਕੋਈ ਇੱਧਰ ਨਾ ਬੋਲੇ ਜਾਣ, ਕੋਈ ਉੱਧਰ ਨਾ ਬੋਲੇ ਜਾਣ, ਸ਼ਬਦਾਂ ਨੂੰ ਤਾਂ ਦੇਖਣਾ ਹੀ ਪੈਂਦਾ।
ਹੂੰ ਹੁਣ ਵੇਖੋ ਬਾਈ ਮੇਰੀ ਗੱਲ ਸੁਣੋ ਇੱਕ, ਕਈ ਯਾਰ ਨਾ ਆਪਾਂ ਹਾਸੇ ਮਜ਼ਾਕ 'ਚ ਗੱਲ ਲੈ ਲੈਂਦੇ ਹਾਂ।
ਹੂੰ
ਹੁਣ ਉਹ ਜਲੰਧਰ ਵਾਲਾ ਇੱਕ ਬਾਬਾ ਹਨਾ, ਮੈਂ ਮੈਨੂੰ ਉਹਨੇ ਪੁੱਛਿਆ ਵੀ ਕਹਿੰਦਾ ਯਾਰ ਤੂੰ ਮਤਲਬ ਉਹਦੇ ਬੜਾ ਮਗਰ ਪਿਆ।
ਹੂੰ
ਮੈਂ ਕਿਹਾ ਯਾਰ ਉਹਦੇ ਮਗਰ ਕੀ ਪੈਣਾ, ਮੈਂ ਕਿਹਾ ਯਾਰ ਉਹ ਗਰੀਬ ਬੰਦਾ ਆਪਣਾ ਟਾਈਮ ਪਾਸ ਕਰਦਾ ਪਿਆ, ਮੈਂ ਕਿਹਾ ਉਹਦੇ ਮਗਰ ਕੀ ਪੈਣਾ। ਕਹਿੰਦਾ ਤੂੰ ਉਹਦੇ ਘਰ ਯਾਰ ਇਦਾਂ ਮਾਰਤੀ। ਮੈਂ ਕਿਹਾ ਯਾਰ ਮੈਂ ਉਹਦੇ ਘਰੇ ਗਿਆ, ਉਹਨੇ ਗਾਲ ਕੱਢਤੀ, ਮੈਂ ਤਾਂ ਕਰਕੇ ਦੋ ਲਫੜੇ ਮਾਰੇ, ਮੈਂ ਮੁੱਕਰਦਾ ਨਹੀਂ ਇਸ ਗੱਲ ਤੋਂ, ਠੀਕ ਹੈ। ਉਹ ਇਸ ਗੱਲ ਤੋਂ ਮੈਂ ਅੱਜ ਵੀ ਉਹ ਰਿਕਾਰਡ ਕਹਿ ਰਿਹਾ, ਨਹੀਂ ਮੁੱਕਰਦਾ।
ਫਿਰ ਉਹਦੀ ਗਾਲਾਂ ਨੇ ਉਹਦੀ ਗਾਲਾਂ ਨੇ ਤੁਹਾਡੇ ਕੋਲ ਥੱਪੜ ਪਵਾਏ ਨਾ, ਉਹਦੀ ਗਾਲ ਕੱਢ ਕੇ ਥੱਪੜ ਪਏ ਨਾ ਉਹਨੂੰ।
ਫਿਰ ਮੇਰੀ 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 ਨਾ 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 ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ, ਮੈਂ ਪਹਿਲਾਂ ਦੱਸਿਆ ਜਿੱਥੇ ਗੱਲ ਲੜਾਈ ਉੱਥੇ ਆ, ਮੈਂ ਉਹ ਗੱਲ ਦੱਸਣ ਡਿਆ।
ਹੂੰ
ਮੈਂ ਉਹਦੇ ਘਰ ਪਿਆਰ ਨਾਲ ਗੱਲ ਕਰਨ ਡਿਆ, ਇੱਕ ਮਹੀਨਾ ਪਹਿਲਾਂ ਪੋਸਟ ਵੀ ਪਾਈ ਸੀ ਵੀ ਆਹ ਕੰਮ ਨਾ ਕਰ। ਫਿਰ ਜਦੋਂ ਉਹਦੇ ਮੈਂ ਘਰ ਗਿਆ, ਉਹ ਗਾਲ ਨਾ ਕੱਢਦਾ ਤੇ ਮੈਂ ਔਰ ਰਿਕਾਰਡ ਕਹਿ ਰਿਹਾ ਮਾਰਨ ਨੂੰ ਹੱਥ ਜਾਣ ਕੇ ਮੈਂ ਇੱਕ ਚਪੇੜ ਛੱਡ ਕੇ ਉਂਗਲ ਵੀ ਨਹੀਂ ਹਿਲਾਉਣੀ ਉਹਨੂੰ, ਸਮਝਦੇ ਗੱਲ। ਫਿਰ ਮੰਨ ਲਓ ਮੈਂ ਉੱਥੇ ਸੁਭਾਵਿਕ ਹੱਸ ਕੇ ਵਚਨ ਕਰਤਾ ਵੀ ਯਾਰ, ਮੈਂ ਕਿਹਾ ਯਾਰ ਬਾਬੇ ਦਾ ਸਰਾਫ ਲੱਗ ਗਿਆ ਯਾਰ, ਸਾਡਾ ਭਰਾ ਇੱਕ ਦੁਨੀਆ ਤੋਂ ਚਲ ਗਿਆ। ਉਹ ਫੀਲਿੰਗ ਵੱਡੀ ਚੁੱਕ ਗਿਆ। ਉਹ ਆਪਣੀ ਮਾਤਾ ਦੀ ਵੀਡੀਓ 'ਚ ਪਾ ਕੇ ਕਹਿੰਦਾ ਸਾਡੀ ਤਿੰਨ ਸੌ ਪੰਦਰਾਂ ਬੈਠੀ, ਇਹਨੇ ਐ ਕਰ ਦੇਣਾ, ਉਹ ਕਰ ਦੇਣਾ। ਯਾਰ ਮੈਂ ਇੱਕ ਜਵਾਬ ਦਿੰਨਾ, ਜੇ ਤਿੰਨ ਸੌ ਪੰਦਰਾਂ ਕੰਮ ਕਰਦੀ, ਤਿੰਨ ਸੌ ਪੰਦਰਾਂ ਨੇ ਉਦੋਂ ਕਿਉਂ ਨਹੀਂ ਕੰਮ ਕੀਤਾ ਜਦੋਂ ਕੀਰਤਨ ਛੱਡ ਕੇ ਤੂੰ ਚੱਡੀਆਂ ਦਾ ਪ੍ਰਚਾਰ ਕਰਨ ਡਿਆ? ਉਦੋਂ ਉਹਦਾ ਫੈਰ ਕਿਉਂ ਨਹੀਂ ਤੇਰੇ ਵੱਜਾ ਵੀ ਹਰਾਮ ਦਿਆ ਤੂੰ ਗੁਰੂ ਦੀ ਬਾਣੀ ਦਾ ਕੀਰਤਨ ਕਰਨ ਵਾਲਾ ਵਾ, ਗੁਰੂ ਦਾ ਸਿਮਰਨ ਕਰ, ਭੁੱਖ 'ਚ ਰੱਖੇ, ਸੁੱਖ 'ਚ ਰੱਖੇ, ਦੁੱਖ 'ਚ ਰੱਖੇ, ਮੁਸੀਬਤ 'ਚ ਰੱਖੇ। ਆਪਾਂ ਜਿਹੜਾ ਕਿੱਤਾ ਮਹਾਰਾਜ ਨੇ ਸਾਡੀ ਝੋਲੀ 'ਚ ਪਾਇਆ, ਆਪਾਂ ਉਹ ਕਰਨਾ। ਉਹਨੇ ਕਿਉਂ ਕੀਰਤਨ ਛੱਡਿਆ? ਉਦੋਂ ਤਿੰਨ ਸੌ ਪੰਦਰਾਂ ਦਾ ਫੈਰ ਕਿਉਂ ਨਹੀਂ ਵੱਜਾ ਉਹਦੇ? ਕਿ ਇੱਥੇ ਦੁਨੀਆ ਤੇ ਇਦਾਂ ਦਾ ਬੰਦਾ ਨਹੀਂ ਪੈਦਾ ਹੋਇਆ ਕੋਈ ਜਿਹਦੇ ਸਰਾਫ ਨਾਲ ਕੋਈ ਮਰ ਜੇ ਤੇ ਜਿਹਦੇ ਸਰਾਫ ਨਾਲ ਕੋਈ ਜੀਪੇ। ਉਹ ਇਦਾਂ ਨਹੀਂ ਹੁੰਦਾ ਵੀ ਚਿੜੀਓ ਜੀਪੋ ਤੇ ਚਿੜੀਓ ਮਰ ਜਾਓ। ਅਕਾਲ ਪੁਰਖ ਦੇ ਹੁਕਮ ਨਾਲ ਹੋਣਾ। ਮੈਂ ਤੇ ਸੁਭਾਵਿਕ ਬਚਨ ਕੀਤਾ, ਉਹ ਫੀਲਿੰਗ ਵੱਡੀ ਚੁੱਕ ਬੈਠਾ। ਹੁਣ ਉਹਨੇ ਇੱਕ ਪੋਸਟ ਜੀ ਪਾਈ ਵੀ ਇਹ ਨਾ ਅਹ, ਲੋਕਾਂ ਨੂੰ ਤਰਲੇ ਕੱਢ ਕੱਢ ਕੇ ਫੋਨ ਕਰਦੇ ਆ। ਤੁਸੀਂ ਦੱਸੋ ਤੁਹਾਨੂੰ ਕਿੰਨੇ ਕੁ ਫੋਨ ਕਰਦੇ ਵੀ ਸਾਡਾ ਪੋਡਕਾਸਟ ਕਰੋ ਜਾਂ ਹੋਰ? ਅਸੀਂ ਕਿਸੇ ਨੂੰ ਵੀ ਨਹੀਂ ਕਹਿੰਦੇ। ਜਿਹਨੂੰ ਚੰਗਾ ਲੱਗਦਾ, ਜਿੰਨਾ ਪ੍ਰੇਮ ਪਿਆਰ ਆ, ਉਹ ਆਪ ਆਉਂਦਾ, ਅਸੀਂ ਉਹਦਾ ਸਵਾਗਤ ਵੀ ਕਰਦੇ, ਜੀ ਆਇਆਂ ਕਰਦੇ, ਹਨਾ। ਵੇਖੋ, ਸ਼ਬਦਾਂ ਦੀ ਜਦੋਂ ਜੰਗ ਹੁੰਦੀ, ਇਹ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਸਾਹਮਣੇ ਵਾਲੇ ਨੂੰ ਜਿੱਤ ਕੇ ਹੀ ਆਉਣਾ ਵਾ। ਕਈ ਵਾਰ ਇਦਾਂ ਹੁੰਦਾ ਜਿੱਤ ਕੇ ਵੀ ਹਾਰਨਾ ਪੈਂਦਾ ਵਾ। ਜੰਗ ਇਹ ਕਹਿੰਦੀ ਆ, ਭਾਵੇਂ ਉਹ ਸ਼ਬਦਾਂ ਦੀ ਹੋਵੇ, ਭਾਵੇਂ ਸ਼ਸਤਰਾਂ ਦੀ ਹੋਵੇ। ਸਮਝਦੇ ਗੱਲ? ਮੰਨ ਲਓ ਜ਼ਿੰਦਗੀ ਦੇ ਹਾਲਾਤ ਬਣ ਗਏ, ਸਮਾਂ ਬਣ ਗਿਆ, ਜਿੱਦਾਂ ਦੇ ਸ਼ਬਦ ਅਕਾਲ ਪੁਰਖ ਨੇ ਚਾਹਿਆ ਉਹਦਾ ਭਾਣਾ ਵਰਤ ਗਿਆ। ਹੁਣ ਆਪਾਂ ਪੋਸਟਾਂ ਪਾਈ ਜਾਂਦੇ ਆ ਵੀ ਮਤਲਬ ਇਹ ਆ ਜੀ, ਇਹ ਲੋਕਾਂ ਨੂੰ ਤਰਲੇ ਕੱਢ ਕੱਢ ਕਹਿੰਦੇ ਸਾਡਾ ਪੋਸਟ ਕਰ ਕਰੋ, ਉਹ ਕਰੋ, ਫਲਾਨਾ ਕਰੋ। ਅਸੀਂ ਨਹੀਂ ਯਾਰ ਕਿਸੇ ਨੂੰ ਵੀ ਕਹਿੰਦੇ, ਤੁਹਾਡੇ ਸਾਹਮਣੇ ਹੀ ਆ। ਜਿੰਨਾ ਪ੍ਰੇਮ ਆ ਉਹ ਆਉਂਦਾ ਵਾ। ਬਾਕੀ ਉਹਨੂੰ ਮੈਂ ਇੱਕ ਗੱਲ ਇਹ ਕਹਿਣਾ ਵੀ ਐਵੇਂ ਉੱਡਦਾ ਤੀਰ ਲੈ ਕੇ ਪਿੱਛਾ ਨਾ ਪੜਵਾ ਲਈ। ਅੱਗੇ ਤੋਂ ਮੁੜ ਕੇ ਭੱਜ ਗਿਆ ਸੀ ਜਾ ਕੇ ਐਸਐਚਓ ਨੂੰ ਕਹਿੰਦਾ ਸੀ, ਕਹਿੰਦਾ ਮੇਰੇ ਨਾ ਮੇਰੇ ਤੋਂ ਫਰੌਤੀ ਮੰਗਦਾ ਮਾਨ ਸਿੰਘ ਅਕਾਲੀ। ਮੈਂ ਆਹ ਗੱਲ ਇੱਥੇ ਕਾਂਡਾ, ਮੈਂ ਫੋਨ ਵੀ ਲਾ ਸਕਦਾ ਸੀ ਉਹਨੂੰ। ਫੋਨ ਮੈਂ ਤਾਂ ਨਹੀਂ ਲਾਇਆ ਕਿਉਂਕਿ ਉਹਨੇ ਗੱਲ ਪਬਲਿਕ 'ਚ ਰੱਖੀ ਹੈ, ਤੇ ਜੇ ਮੈਂ ਫੋਨ ਲਾਤਾ ਉਹਨੇ ਸਭ ਤੋਂ ਪਹਿਲਾਂ ਐਸਐਚਓ ਕੋ ਭੱਜਣਾ ਵੀ ਮੈਨੂੰ ਧਮਕੀ ਆ ਗਈ, ਮੈਨੂੰ ਫਰੌਤੀ ਆ ਗਈ। ਬਾਈ ਉਹਦੇ ਕੋ ਫਰੌਤੀ ਵੀ ਕਾਹਦੀ ਲੈਣੀ ਤੇ ਉਹਨੂੰ ਧਮਕੀ ਵੀ ਕਾਹਦੀ ਦੇਣੀ? ਉਹਦੇ ਪੱਲੇ ਤੇ ਕੱਖ ਵੀ ਨਹੀਂ ਹੈ। ਜਿਹੜਾ ਬੰਦਾ ਆਪਣੇ ਗੁਰੂ ਦਾ ਨਾ ਹੋਇਆ, ਉਹ ਕਿਸੇ ਦਾ ਵੀ ਨਹੀਂ ਹੁੰਦਾ। ਉਹ ਤੇ ਤਿੰਨ ਸੌ ਪੰਦਰਾਂ ਛੱਡ ਕੇ ਇੱਕ ਸੌ ਸੰਤਾਲੀ ਵੀ ਭਾਲੇ ਨਾ, ਉਹਨੇ ਵੀ ਸਾਡੇ ਤੇ ਅਸਰ ਨਹੀਂ ਕਰਨਾ। ਠੀਕ ਆ? ਅਸੀਂ ਆਪਣੀ ਗੱਲ ਜੇ ਗਲਤ ਆ ਤੇ ਅਸੀਂ ਗਲਤੀ ਨੂੰ ਗਲਤ ਮੰਨਦੇ ਆ ਆਪਣੀ ਗਲਤੀ ਨੂੰ। ਸੱਚਾਈ ਇਹ ਹੁੰਦੀ ਆ, ਗੁਰੂ ਵੀ ਇਹ ਕਹਿੰਦਾ ਵੀ ਜਿਹੜਾ ਗੁਨਾਹ ਕੀਤਾ।